ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਕੁੱਲੂ ਦੇ ਵਿੱਚ ਬੱਦਲ ਫਟਿਆ ਤੇ ਹੁਣ dharmshala ਦੇ ਵਿੱਚ ਵੀ ਮੀਂਹ ਕਾਰਨ ਹਾਹਾਕਾਰ ਮਚ ਗਿਆ, ਕਿਉਂਕਿ ਇਸ dharmshala ਦੇ ਨੇੜੇ ਇੱਕ ਮਨੂਨੀ ਖੱਡ ਹੈ ਜਿਸ ਦੇ ਵਿੱਚ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ 15 ਤੋਂ 20 ਲੋਕ ਜਿਹੜੇ ਨੇ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਜਿਸ ਤਰੀਕੇ ਦੇ ਨਾਲ ਮੀਂਹ ਵਰ ਰਿਹਾ ਹੈ ਤਾਂ ਲੋਕਾਂ ਲਈ ਆਫਤ ਬਣਿਆ ਹੋਇਆ ਹੈ, ਲੋਕਾਂ ਤੇ ਖਤਰਾ ਮੰਡਰਾ ਰਿਹਾ, ਕਿਉਂਕਿ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਕਿੱਥੇ ਨਦੀਆਂ ਦੇ ਵਿੱਚ ਉਫਾਨ ਹੋਇਆ ਹੈ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਗੱਡੀਆਂ ਰੁੜ ਰਹੀਆਂ ਨੇ। ਤੇ ਹੁਣ dharmshala ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ 15 ਤੋਂ 20 ਮਜ਼ਦੂਰ ਦੱਸੇ ਜਾ ਰਹੇ ਨੇ ਜੋ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਨੇ। ਦੋ ਮਜ਼ਦੂਰਾਂ ਦੀ ਤਾਂ ਲਾਸ਼ ਵੀ ਬਰਾਮਦ ਹੋ ਗਈ ਹੈ। ਤਾਂ ਇਸ ਵੇਲੇ ਜੋ ਰੈਸਕਿਊ ਆਪਰੇਸ਼ਨ ਹੈ ਉਹ ਲਗਾਤਾਰ ਸ਼ੁਰੂ ਕਰ ਦਿੱਤਾ ਗਿਆ, ਪਰ ਵੱਡਾ ਹਾਦਸਾ ਇਸ ਨੂੰ ਮੰਨਿਆ ਜਾ ਰਿਹਾ ਹੈ ਜਿੱਥੇ ਪਹਾੜਾਂ ਦੇ ਵਿੱਚ ਇਸ ਵੇਲੇ ਮੀਂਹ ਪੈ ਰਿਹਾ। ਉੱਤਰੀ ਭਾਰਤ ਦੀ ਜੇਕਰ ਗੱਲ ਕੀਤੀ ਜਾਵੇ, ਮੀਂਹ ਪੈ ਰਿਹਾ ਜਿਸ ਦੇ ਕਾਰਨ ਲੋਕਾਂ ਨੂੰ ਉੱਤਰੀ ਭਾਰਤ ਦੇ ਵਿੱਚ ਤਾਂ ਗਰਮੀ ਤੋਂ ਰਾਹਤ ਮਿਲ ਰਹੀ ਹੈ, ਪਰ ਪਹਾੜਾਂ ਦੇ ਵਿੱਚ ਜੋ ਮੀਂਹ ਪੈ ਰਿਹਾ ਉਸ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰੇ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਜਿੱਥੇ ਤੁਸੀਂ ਵੇਖਿਆ ਸੀ ਕਿਸ ਤਰੀਕੇ ਦੇ ਨਾਲ ਕੁੱਲੂ ਦੇ ਵਿੱਚ ਜਦੋਂ ਬੱਦਲ ਫਟਦਾ ਹੈ, ਕਿਸ ਤਰੀਕੇ ਦੇ ਨਾਲ ਜੋ ਨਦੀਆਂ ਨੇ ਉਫਾਨ ਤੇ ਆ ਜਾਂਦੀਆਂ ਨੇ, ਜੋ ਵੀ ਸਾਹਮਣੇ ਉਹਨਾਂ ਦੇ ਗੱਡੀਆਂ ਆਈਆਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਉਹ ਅੱਗੇ ਰੁੜ ਗਿਆ। ਤੇ ਹੁਣ dharmshala ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਹ ਮਜ਼ਦੂਰ ਮਨੂਨੀ ਖੱਡ ਦੇ ਨੇੜੇ ਹੀ ਰਹਿ ਰਹੇ ਸੀ, ਮਨੂਨੀ ਖੱਡ ਦੇ ਕੰਢੇ ਨੇੜੇ ਰਹਿ ਰਹੇ ਸੀ। ਇੱਕ ਸ਼ੈੱਡ ਬਣਾਇਆ ਹੋਇਆ ਸੀ ਜਿੱਥੇ ਇਹ ਸਾਰੇ ਮਜ਼ਦੂਰ ਰਹਿ ਰਹੇ ਸੀ ਤੇ ਅਚਾਨਕ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਜਾਂਦਾ ਹੈ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਸਾਰੇ ਮਜ਼ਦੂਰ ਰੁੜ ਜਾਂਦੇ ਨੇ। ਤਾਂ ਲਗਾਤਾਰ ਭਾਲ ਉਹਨਾਂ ਦੀ ਕੀਤੀ ਜਾ ਰਹੀ ਹੈ, ਪਰ ਮੰਦਭਾਗਾ ਇਹ ਭਾਣਾ ਵਾਪਰਿਆ ਜਿੱਥੇ ਦੋ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ ਹੈ, ਬਾਕੀ ਲੋਕ ਜੋ ਇਸ ਵੇਲੇ ਲਾਪਤਾ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਵੇਲੇ ਰਾਤ ਦਾ ਸਮਾਂ ਹੋ ਗਿਆ, ਕਿਤੇ ਨਾ ਕਿਤੇ ਉਹਨਾਂ ਦੀ ਭਾਲ ਕਰਨ ਦੇ ਵਿੱਚ ਮੁਸ਼ਕਲ ਜ਼ਰੂਰ ਆ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ ਹੈ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ dharmshala ਦੇ ਵਿੱਚ ਇਹ ਪੂਰਾ ਜੋ ਹਾਦਸਾ ਹੈ ਉਹ ਵਾਪਰਿਆ। dharmshala ਦੀ ਜੇਕਰ ਗੱਲ ਕੀਤੀ ਜਾਵੇ, ਖਨਿਆਰਾ ਇਲਾਕੇ ਦੇ ਕੋਲ ਮਨੂਨੀ ਖੱਡ ਹੈ ਜਿਸ ਦੇ ਕੋਲ ਇੰਦਰਾ ਪ੍ਰਿਯਦਰਸ਼ਨੀ ਹਾਈਡਰਲ ਪ੍ਰੋਜੈਕਟ ਸੀ। ਇੱਥੇ ਹੀ ਇਹ ਮਜ਼ਦੂਰ ਕੰਮ ਕਰ ਰਹੇ ਸਨ। 15 ਤੋਂ 20 ਮਜ਼ਦੂਰ ਸਨ ਜੋ ਮਨੂਨੀ ਖੱਡ ਦੇ ਨੇੜੇ ਕੰਮ ਕਰ ਰਹੇ ਸਨ ਤੇ ਅਚਾਨਕ ਇਸ ਖੱਡ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਆਮ ਤੌਰ ਤੇ ਇਹ ਜੋ ਖੱਡ ਹੁੰਦੀ ਹੈ ਸੁੱਕੀ ਰਹਿੰਦੀ ਹੈ, ਪਰ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤੇ ਇਸ ਜੋ ਖੱਡ ਹੈ ਇਸ ਦੇ ਵਿੱਚ ਵੀ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਜਾਂਦਾ ਹੈ ਕਿ ਜੋ ਮਜ਼ਦੂਰ ਇੱਥੇ ਨੇੜੇ ਰਹਿ ਰਹੇ ਸਨ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ। ਕੁੱਲੂ ਜ਼ਿਲ੍ਹੇ ਦੇ ਵਿੱਚ ਵੀ ਤਿੰਨ ਥਾਵਾਂ ਤੇ ਸੈਂਜ ਘਾਟੀ ਦੇ ਜੀਵਾ ਨਾਲਾ, ਗੜਸਾ ਘਾਟੀ ਦੇ ਸ਼ੀਲਾਗੜ੍ਹ ਤੇ ਬੰਜਾਰ ਦੇ ਹੋਰਨਗੜ੍ਹ ਦੇ ਵਿੱਚ ਬੱਦਲ ਫਟਿਆ ਸੀ। ਜੀਵਾ ਨਾਲਾ ਦੇ ਵਿੱਚ ਤਾਂ ਇੱਕ ਪਿਓ ਤੇ ਧੀ ਸਮੇਤ ਤਿੰਨ ਲੋਕ ਰੁੜ ਗਏ ਸਨ। ਉੱਤਰਾਖੰਡ ਦੇ ਪਿਥੌਰਾਗੜ੍ਹ ਦੇ ਵਿੱਚ ਵੀ ਥਾਰਚੂਲਾ ਲਿਪੁਏਖ ਰੋਡ ਸੀ ਜਿੱਥੇ ਲੈਂਡ ਸਲਾਈਡਿੰਗ ਹੋਈ ਤਾਂ ਵੱਖ-ਵੱਖ ਘਟਨਾਵਾਂ ਜਿਹੜੀਆਂ ਨੇ ਪਹਾੜੀ ਇਲਾਕਿਆਂ ਦੇ ਵਿੱਚ ਵਾਪਰ ਰਹੀਆਂ ਨੇ, ਕਿਤੇ ਲੈਂਡਸਲਾਈਡ ਹੋ ਰਹੀ ਹੈ, ਕਿਤੇ ਬੱਦਲ ਫਟ ਰਿਹਾ ਤੇ ਹੁਣ dharmshala ਦੇ ਵਿੱਚ ਵੀ ਪਾਣੀ ਦਾ ਤੇਜ਼ ਵਹਾਅ, ਜਿੱਥੇ ਮਨੂਨੀ ਖੱਡ ਦੱਸੀ ਜਾ ਰਹੀ ਹੈ, ਉਸ ਦੇ ਵਿੱਚ ਪਾਣੀ ਦਾ ਇੰਨਾ ਤੇਜ਼ ਵਹਾਅ ਸੀ ਕਿ ਜੋ 15 ਤੋਂ 20 ਮਜ਼ਦੂਰ ਦੱਸੇ ਜਾ ਰਹੇ ਨੇ ਜੋ ਪਾਣੀ ਦੇ ਇਸ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦੇ ਨੇ। ਹੁਣ ਤੱਕ 2 ਲੋਕਾਂ ਦੀ ਜਿਹੜੀ ਆ ਲਾਸ਼ ਬਰਾਮਦ ਕਰ ਲਈ ਗਈ ਆ, ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ, ਟੀਮਾਂ ਭੇਜੀਆਂ ਗਈਆਂ ਨੇ, ਜਾਂਚ ਜਾਰੀ ਹੈ। ਕਿੰਨੇ ਮਜ਼ਦੂਰ ਪਾਣੀ ਦੇ ਵਿੱਚ ਵਹਿ ਚੁੱਕੇ ਨੇ, ਇਹ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਜਾਂਦਾ ਹੈ। ਐਸਡੀਆਰਐਫ ਤੇ ਜੋ ਸਥਾਨਕ ਪੁਲਿਸ ਦੀਆਂ ਟੀਮਾਂ ਹੁੰਦੀਆਂ ਨੇ, ਉਹ ਮੌਕੇ ਤੇ ਪਹੁੰਚ ਜਾਂਦੀਆਂ ਨੇ। ਤਾਂ ਲਗਾਤਾਰ ਜਿਹੜੇ ਪਹਾੜਾਂ ਦੇ ਵਿੱਚ ਇਹ ਹਾਦਸੇ ਵਾਪਰ ਰਹੇ ਨੇ। ਇਸ ਘਟਨਾ ਤੇ dharmshala ਦੇ ਜੋ ਵਿਧਾਇਕ ਨੇ, ਜੋ ਐਮਐਲਏ ਨੇ ਸੁਧੀਰ ਸ਼ਰਮਾ, ਉਹਨਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ। ਟਵੀਟ ਦੇ ਵਿੱਚ ਕੀ ਕੁਝ ਲਿਖਿਆ ਗਿਆ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਤਾਂ ਜੋ dharmshala ਦੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਇਸ ਹਾਦਸੇ ਦੀ ਪੁਸ਼ਟੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਹਾਦਸਾ ਵਾਪਰਿਆ, ਸਾਰੇ ਮਜ਼ਦੂਰ ਜੋ ਮਨੂਨੀ ਖੱਡ ਹੈ ਉਸ ਦੇ ਕੰਢੇ ਸ਼ੈੱਡ ਦੇ ਵਿੱਚ ਰਹਿ ਰਹੇ ਸੀ, ਜਦੋਂ ਮਨੂਨੀ ਖੱਡ ਦੇ ਵਿੱਚ ਅਚਾਨਕ ਸੈਲਾਬ ਆ ਗਿਆ ਤੇ ਇਲਾਕੇ ਦੇ ਵਿੱਚ ਪੂਰਾ ਇਲਾਕਾ ਜਲਥਲ ਹੋ ਗਿਆ। ਜਿਨ੍ਹਾਂ ਲੋਕਾਂ ਨੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਈ ਹੈ, ਉਹਨਾਂ ਪਰਿਵਾਰਾਂ ਦੇ ਲਈ, ਉਹਨਾਂ ਪਰਿਵਾਰਾਂ ਦੇ ਨਾਲ ਮੇਰੀ ਸੰਵੇਦਨਾ ਹੈ। ਪਰਮਾਤਮਾ ਜਿਨ੍ਹਾਂ ਲੋਕਾਂ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤਾਂ ਇਸ ਤਰੀਕੇ ਦੇ ਨਾਲ ਜੋ dharmshala ਦੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਤੇ ਇਸ ਹਾਦਸੇ ਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਮੀਂਹ ਆ ਰਿਹਾ ਹੈ, ਉਸ ਦੇ ਨਾਲ ਤਬਾਹੀ ਮਚ ਰਹੀ ਹੈ। ਕੁੱਲੂ ਦੇ ਵਿੱਚ ਬੱਦਲ ਫਟਿਆ, ਉਸ ਤੋਂ ਬਾਅਦ ਕਾਂਗੜਾ ਦੇ ਵਿੱਚ ਤਬਾਹੀ ਦੀ ਖਬਰ ਆਈ ਤੇ ਹੁਣ dharmshala ਦੇ ਨੇੜੇ ਖਨਿਆਰਾ ਇਲਾਕੇ ਦੇ ਵਿੱਚ ਮਨੂਨੀ ਖੱਡ ਹੈ, ਜਿਸ ਦੇ ਵਿੱਚ ਅਚਾਨਕ ਹੜ੍ਹ ਆ ਗਿਆ ਤੇ ਇਸ ਹੜ੍ਹ ਦੇ ਵਿੱਚ 15 ਤੋਂ 20 ਮਜ਼ਦੂਰ ਰੁੜ ਗਏ ਨੇ।